ਅੱਜ ਦੇ ਇਸ ਬਹੁਤ ਹੀ ਮੈਂ ਸਮਝਦਾ ਇਤਿਹਾਸਕ ਮੌਕੇ ਕਹੂੰਗਾ, ਜਿੱਥੇ ਆਪਾਂ ਸਾਰੇ ਇਕੱਤਰ ਹੋਏ ਹਾਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸਾਥੀਓ, ਚੰਦਭਾਨ ਦੀ ਘਟਨਾ, ਦਾਨ ਸਿੰਘ ਵਾਲੇ ਦੀ ਘਟਨਾ, ਪੰਜਾਬ ਦੇ ਵਿੱਚ ਹੋਰ ਬਹੁਤ ਸਾਰੀਆਂ ਘਟਨਾਵਾਂ ਜੇ ਗਿਣੀਏ ਤਾਂ ਲੰਬੀ ਲਿਸਟ ਹੈ, ਪਰ ਇਹਨਾਂ ਘਟਨਾਵਾਂ ਤੋਂ ਮੈਂ ਸਮਝਦਾ ਕਿ ਅਸੀਂ ਸਾਰੇ ਲੀਡਰ, ਕੋਈ ਕੋਈ ਜਥੇਬੰਦੀ ਦਾ ਲੀਡਰ ਹੈ, ਕੋਈ ਕਿਸੇ ਜਥੇਬੰਦੀ ਦਾ, ਕਿਸੇ ਫਰੰਟ ਦਾ, ਕਿਸੇ ਨਾ ਕਿਸੇ ਜਥੇਬੰਦੀ ਦਾ ਲੀਡਰ ਹੈ ਕੋਈ, ਸਾਰੇ ਅਸੀਂ ਆਪਾਂ, ਤਾਂ ਮੈਨੂੰ ਲੱਗਦਾ ਹੈ ਵੀ ਜੇ ਕੁਝ ਸਿੱਖਿਆ ਹੈ ਤਾਂ ਮੈਨੂੰ ਲੱਗਦਾ ਵੀ ਅੱਜ ਦੀ ਮੀਟਿੰਗ ਕਰਕੇ ਕੁਝ ਸਿੱਖਿਆ ਕਿ ਯਾਰ ਹਾਂ, ਸਾਨੂੰ ਐ ਕਰਨਾ ਚਾਹੀਦਾ। ਤੁਸੀਂ ਇਹ ਸਾਰਿਆਂ ਨੇ ਯਤਨ ਕੀਤਾ ਜਿਹੜੇ ਆਏ ਹੋ, ਮੈਂ ਕਿਰਨਜੀਤ ਸਿੰਘ ਗਹਿਰੀ ਨਿੱਜੀ ਤੌਰ ਤੇ ਦਿਲੋਂ ਤੁਹਾਨੂੰ ਸਲੂਟ ਕਰਦਾ ਸਾਰਾ।